ਇਹ ਭੈਣ ਦੇ 9 ਨੰਬਰ ਵਾਰੰਟ ਵੀ ਕੱਢੇ ਤਾਂ ਵੀ ਨਹੀਂ ਪੁਲਿਸ ਉੱਥੇ। ਭੈਣ ਢਿੱਲਵਾਂ ਦਾ ਐਡਾ ਬੇੜਾ ਗਰਕ ਹੋਇਆ।
ਸਰ ਜੀ ਆਪਣਾ?
ਬਲਵੀਰ ਸਿੰਘ ਹੈ ਜੀ।
ਹਾਂਜੀ, ਕਿਹੜਾ ਪਿੰਡ ਵਾ?
ਧਾਲੀਵਾਲ ਬੇਟ ਜੀ।
ਹਾਂਜੀ, ਕੀ ਗੱਲ ਕੀ ਹੋਈ ਹੈ?
ਜੀ, ਸਾਡੀ 2 ਸਾਲ ਹੋ ਗਏ ਲੜਾਈ ਹੋਈ ਨੂੰ ਤਾਂ ਸਾਡੀ ਪੁਲਿਸ ਸੁਣਾਈ ਨਹੀਂ ਕਰਦੀ ਕੋਈ ਵੀ। ਅਸੀਂ ਐਸਪੀ ਦੇ ਵੀ ਪੇਸ਼ ਹੋਏ ਆ, ਡਿਪਟੀ ਸਾਹਿਬ ਦੇ ਵੀ ਭਲੱਥੀ ਪੇਸ਼ ਹੋਏ ਆ, ਪੁਲਿਸ ਢਿਲਮਾਂ ਵਾਲੀ ਨੇ ਕੁਛ ਸਾਡਾ ਸੁਣਿਆ ਹੀ ਨਹੀਂ ਜੀ। ਆ ਦੁਬਾਰਾ ਫੇਰ ਮੁੰਡੇ ਨੂੰ ਸਾਡੇ ਨੂੰ ਅੱਜ ਵੱਢ ਗਿਆ।
ਕਿਹੜੇ ਬੰਦੇ ਸੀ ਤੇ ਇਹ ਜਿਹੜੀ ਘਟਨਾ ਵਾ ਕਿੰਨੇ ਕੁ ਵਜੇ ਦੀ ਆ?
ਇਹ ਘਟਨਾ ਜੀ ਹੋਣੀ ਆ, ਟਾਈਮ ਕੋਈ ਘੰਟਾ ਹੋ ਗਿਆ ਹੁਣ, ਮਤਲਬ ਹੋਏ ਨੂੰ ਕਿੰਨਾ ਟਾਈਮ ਹੋ ਗਿਆ ਹੁਣ ਜੀ? ਇੱਕ ਮਿੰਟ। ਘੰਟਾ ਡੇਢ ਘੰਟਾ ਹੋਇਆ ਗੱਲ ਨੂੰ। ਹਾਂਜੀ, 12-1 ਵਜੇ ਦੀ ਗੱਲ ਹੈ ਜੀ।
12-1 ਵਜੇ ਮਤਲਬ ਕਿ ਇਹ ਕਿਹੜੇ ਬੰਦੇ ਸੀ ਜਿਹੜੇ ਇਹ?
ਇਹ ਜੀ ਦੋ ਜਣੇ ਆਏ ਘਰੋਂ, ਖਾਲੂ ਮਸੀਤਾ ਦੇ ਦੋਨੇ ਮੁੰਡੇ। ਉਹ ਮੈਂ ਆਪ ਖੁਦ ਠੰਡਾ ਪਿਲਾਇਆ ਉਹਨਾਂ ਨੂੰ ਜੀ ਲਿਆਣ ਕੇ, ਤੇ ਮੈਂ ਚੱਲ ਗਿਆ ਤੇ ਇਹਨੂੰ ਆਂਦੇ ਵੀ ਚੱਲ ਆ ਤੈਨੂੰ ਬਾਬੇ ਨੂੰ ਮਿਲਾ ਕੇ ਲਿਆਉਣਾ ਸੀ, ਤੇ ਉਹ ਮੁੰਡਾ ਨਾਲ ਚੱਲ ਗਿਆ ਵਾ।
ਅੱਛਾ, ਤਾਂ ਉੱਥੇ
ਉੱਥੇ ਜਾ ਕੇ ਸੱਤ ਜਣੇ ਸੀਗੇ ਨਿਹੰਗ, ਹੈਪੀ ਸੀ ਨਾਲ, ਹੈਪੀ ਦੇ ਨਾਲ ਸੱਤ ਜਣੇ ਸੀਗੇ।
ਸੱਤ ਜਣੇ ਆ ਜਿਹੜੇ ਕਿ
ਹਾਂਜੀ। ਟੋਕਾ ਉਹਨਾਂ ਕੋਲ ਟੋਕਾ ਸੀ ਜੀ, ਟੋਕੇ ਨਾਲ ਵੱਢਿਆ।
ਤਾਂ ਹੁਣ ਪੁਲਿਸ ਪ੍ਰਸ਼ਾਸਨ ਕੀ
ਪੁਲਿਸ ਨੇ ਕੋਈ ਸੁਣਾਈ ਨਹੀਂ ਕੀਤੀ ਸਾਡੀ ਪੁਲਿਸ ਨੇ। 2 ਸਾਲ ਡੇਢ ਦੋ ਲੜਾਈ ਨੂੰ ਹੋ ਗਏ, ਦੋ ਪਰਚੇ ਅੱਗੇ ਆ ਜੀ, ਦੋ ਪਰਚੇ ਉਹਨਾਂ ਤੇ ਆ, ਤੇ ਪੁਲਿਸ ਚੱਕਦੀ ਨਹੀਂ, ਸੁਣਾਈ ਨਹੀਂ ਕੀਤੀ ਸਾਡੀ।
ਤਾਂ ਹੁਣ ਮੰਗ ਕੀ ਕਰਦੇ ਆ?
ਮੰਗ ਕਰਦੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਨੀਤੂ ਆ।
ਹਾਂਜੀ, ਕੀ?
ਮੇਰੇ ਜੇਠ ਦਾ ਬੇਟਾ ਆ। 2 ਸਾਲ ਹੋ ਗਏ ਸਾਡੇ ਇਸ ਕੇਸ ਚੱਲਦੇ ਨੂੰ। ਇਹ ਦੋ ਤਿੰਨ ਵਾਰੀ ਚਾਂਸ ਕੀਤਾ, ਮੇਰੇ ਪੁੱਤ ਨੂੰ ਇਦਾਂ ਹੀ ਵੱਢ ਕੇ ਜਾਂਦਾ ਰਿਹਾ ਤੇ ਢਿਲਵਾਂ ਪੁਲਿਸ ਵਾਲੀ ਸਾਡੀ ਸੁਣਵਾਈ ਨਹੀਂ ਕਰਦੀ, ਨਾ ਉਹਨਾਂ ਨੂੰ ਫੜਦੀ ਆ ਤੇ ਨਾ ਸਾਡੀ ਕੋਈ ਸੁਣਵਾਈ ਹੁੰਦੀ ਆ। ਤੇ ਹਰ ਵਾਰ ਮਾਵਾਂ ਦੇ ਪੁੱਤ ਇਦਾਂ ਮਾਰੇ ਨਹੀਂ ਜਾਂਦੇ। ਜੇ ਨਿਹੰਗ ਬਣ ਕੇ ਇਹ ਥੋੜੀ ਕਿਹਾ ਜਾਂਦਾ ਆ ਕਿ ਬਾਬਾ ਜੀ ਦਾ ਬਾਣਾ ਪਾ ਕੇ ਤਾਂ ਤੁਸੀਂ ਲੋਕਾਂ ਦੇ ਪੁੱਤ ਵੱਢ ਦੇਵੋ।
ਤਾਂ ਹੁਣ ਪੁਲਿਸ ਤੋਂ ਕੀ ਮੰਗ ਕੀ ਕਰਦੇ?
ਸਾਨੂੰ ਪੁਲਿਸ ਕੋਲੋਂ ਇਹ ਮੰਗ ਹੈ ਕਿ ਸਾਡਾ ਇਨਸਾਫ ਹੋਣਾ ਚਾਹੀਦਾ।
ਤਾਂ ਬੰਦੇ
ਕਿਉਂ ਨਹੀਂ ਉਹਨਾਂ ਨੂੰ ਫੜਦੀ ਪੁਲਿਸ?
ਕੋਈ ਬੰਦੇ ਦਾ ਪਤਾ ਵਾ ਕੀ ਨਾਮ ਆ ਉਹਨਾਂ ਦੇ?
ਹਾਂਜੀ, ਮੈਨੂੰ ਪਤਾ ਉਹਨਾਂ ਹੈਪੀ ਹੈ ਉਹਨਾਂ ਦਾ ਨਾਮ।
ਕੀ ਨਾਮ ਆ? ਉਹ ਕਿੱਥੇ ਦਾ ਰਹਿਣ ਵਾਲਾ?
ਉਹ ਧਾਰੀਵਾਲ ਬੇਟ ਦਾ ਰਹਿਣ ਵਾਲਾ।
ਅੱਛਾ।
ਮੇਰੇ ਬੱਚੇ ਨੂੰ ਹੋਰ ਕੋ ਖਤਰਾ ਕਿ ਉਹ ਜਦੋਂ ਕਦੋਂ ਧਮਕੀਆਂ ਦੇ ਕੇ ਜਾਂਦਾ, ਲੋਕਾਂ ਦੇ ਹੱਥ ਸੁਨੇਹੇ ਘੱਲਦਾ।
ਮੈਡਮ, ਕੀ ਮਾਮਲਾ ਸੀ ਕਿ ਜਿਹੜਾ ਕਿ ਅੱਜ ਪੇਸ਼ੈਂਟ ਆਏ ਆ ਤੇ ਇੱਕ ਪਹਿਲੀ ਧਿਰ ਵੀ ਆਈ, ਦਾਖਲ ਹੋਈ ਪਈ ਕੱਲ੍ਹ ਦੀ, ਤਾਂ ਦੂਜੀ ਧਿਰ ਵੀ ਆਈ, ਕੀ ਇਹਨਾਂ ਦਾ ਹੈਗਾ, ਕੀ ਨਾਮ ਹੈ ਪੇਸ਼ੈਂਟ ਦੀ ਡਿਟੇਲ?
ਐਕਚੁਅਲੀ ਅੱਜ ਤਕਰੀਬਨ ਤਕਰੀਬਨ 1:30 ਵਜੇ, 1:30, 1:45 ਵਜੇ ਇੱਕ ਸਾਡੇ ਕੋਲ ਪੇਸ਼ੈਂਟ ਆਇਆ ਦਵਿੰਦਰ ਸਿੰਘ। ਉਸਨੂੰ ਕਾਫੀ ਬੁਰੀ ਤਰ੍ਹਾਂ ਮਾਰ ਕੁਟਾਈ ਉਹਦੀ ਹੋਈ ਸੀ, ਉਹਨੂੰ ਵੱਢਿਆ ਵੀ ਹੋਇਆ ਸੀਗਾ, ਕਾਫੀ ਉਹਦੀਆਂ ਇੰਜਰੀਜ਼ ਪ੍ਰੈਜ਼ੈਂਟ ਹੈ। ਇਹਨਾਂ ਦਾ ਕੋਈ ਕੱਲ ਇੱਕ ਰਾਤ ਨੂੰ ਐਮਐਲਆਰ ਆਇਆ ਸੀ ਚਰਨਜੀਤ ਸਿੰਘ, ਉਹਨਾਂ ਦੇ ਨਾਲ ਕੋਈ ਆਪਸ ਦੇ ਵਿੱਚ ਇਹਨਾਂ ਦੀ ਪੁਰਾਣੀ ਰੰਜਿਸ਼ ਚੱਲੀ ਆ ਰਹੀ ਹੈ। ਸੋ ਅਸੀਂ ਇਹ ਢਿਲਵਾਂ ਏਰੀਆ ਦਾ ਇੱਕ ਕੇਸ ਹੈਗਾ, ਇਹਨਾਂ ਦੀ ਆਪਸੀ ਰੰਜਿਸ਼ ਹੈ। ਤੋਂ ਅਸੀਂ ਦਵਿੰਦਰ ਸਿੰਘ ਨੂੰ, ਚਰਨਜੀਤ ਪੇਸ਼ੈਂਟ ਸਟੇਬਲ ਹੈ, ਜਿਹੜਾ ਦਵਿੰਦਰ ਆਇਆ ਸਾਡੇ ਕੋਲ ਪੇਸ਼ੈਂਟ, ਇਹਨੂੰ ਅਸੀਂ ਫਸਟ ਏਡ ਦਿੱਤੀ ਹੈ, ਐਮਐਲਸੀ ਕਰਕੇ, ਐਕਸਰੇਜ਼ ਕਰਕੇ, ਤੇ ਅਸੀਂ ਹੁਣ ਪੇਸ਼ੈਂਟ ਦੀ ਹਾਲਤ ਦੇਖਦੇ ਹੋਏ ਉਸ ਨੂੰ ਰੈਫਰ ਕਰਨ ਲੱਗੇ ਹਾਂ ਗਵਰਨਮੈਂਟ ਮੈਡੀਕਲ ਕਾਲਜ ਅੰਮ੍ਰਿਤਸਰ।